ਜੇਕਰ ਤੁਸੀਂ ਵੀ ਆਪਣੀ ਬਾਈਕ ਤੇ ਪਟਾਕੇ ਪਾਉਣ ਵਾਲਾ ਸਲੈਂਸਰ ਲਾਈ ਬੈਠੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਲੁਧਿਆਣਾ ਪੁਲਿਸ ਜਿਹੜੀ ਹੈ ਸਰਗਰਮ ਦੇਖੀ ਜਾ ਸਕਦੀ ਹੈ। ਇਸ ਦੇ ਨਾਲ ਹੀ ਜਿਹੜੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਦੇ ਵੱਲੋਂ ਵੀ ਸਖਤ ਹਿਦਾਇਤਾਂ ਦਿੱਤੀਆਂ ਗਈਆਂ ਨੇ ਕਿ ਜੇਕਰ ਕਿਸੇ ਵੀ ਵਿਅਕਤੀ ਨੇ ਆਪਣੀ ਬਾਈਕ ਦੇ ਉੱਪਰ ਪਟਾਕੇ ਪਾਉਣ ਵਾਲਾ ਸਾਇਲੈਂਸਰ ਲਗਾਇਆ ਜਾਂ ਫਿਰ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ ਤਾਂ ਜ਼ਰੂਰ ਹੀ ਉਸ ਵਿਅਕਤੀ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਏਗੀ। ਇਸ ਦੇ ਨਾਲ ਹੀ ਤਾਜ਼ਾ ਮਾਮਲਾ ਜਿਹੜਾ ਹੈ ਦੁਗਰੀ ਤੋਂ ਸਾਹਮਣੇ ਆ ਰਿਹਾ, ਜਿੱਥੇ ਨਾਕੇ ਦੇ ਉੱਪਰ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਰੋਕ ਲਿੱਤਾ ਜਾਂਦਾ ਹੈ, ਜਿਸ ਦੇ ਵੱਲੋਂ ਪਟਾਕੇ ਪਾਉਣ ਵਾਲਾ ਸਾਇਲੈਂਸਰ ਜਿਹੜਾ ਹੈ ਆਪਣੀ ਬਾਈਕ ਦੇ ਉੱਪਰ ਲਗਾਇਆ ਗਿਆ ਸੀ। ਤਾਂ ਪਟਾਕੇ ਪਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ, ਕਿਉਂਕਿ ਪੁਲਿਸ ਦੇ ਵੱਲੋਂ ਮੁਹਿੰਮ ਚਲਾਈ ਜਾਏਗੀ, ਇਸ ਦੇ ਨਾਲ ਹੀ ਸਖਤ ਕਾਰਵਾਈ ਕੀਤੀ ਜਾਏਗੀ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਬਾਈਕ ਦੇ ਸਾਇਲੈਂਸਰ ਨੂੰ ਕੱਟ ਕੇ ਦੂਜਾ ਉੱਚੀ ਆਵਾਜ਼ ਪੈਦਾ ਕਰਨ ਵਾਲੇ ਸਾਇਲੈਂਸਰ ਜਿਹੜੇ ਨੇ ਲਗਾ ਦਿੱਤੇ ਜਾਂਦੇ ਨੇ, ਪਰ ਦੇਖਿਆ ਜਾ ਸਕਦਾ ਕਿ ਹੁਣ ਪੁਲਿਸ ਦੇ ਵੱਲੋਂ ਉਹਨਾਂ ਲੋਕਾਂ ਦੇ ਉੱਪਰ ਕਾਰਵਾਈ ਕੀਤੀ ਜਾਏਗੀ। ਇੱਕ ਬੁਲਟ ਰੋਕਿਆ ਜਾਂਦਾ ਪੁਲਿਸ ਦੇ ਵੱਲੋਂ, ਦੁਗਰੀ ਦੇ ਵਿੱਚ ਨਾਕਾ ਲਗਾਇਆ ਗਿਆ ਹੁੰਦਾ ਤੇ ਉਸ ਵੇਲੇ ਇਸ ਵਿਅਕਤੀ ਦੇ ਵੱਲੋਂ ਵੀ ਇਹ ਕਿਹਾ ਜਾਂਦਾ ਕਿ ਮੈਨੂੰ ਪਤਾ ਹੀ ਨਹੀਂ ਸੀ, ਮੇਰੇ ਘਰ ਤੇ ਹੀ ਇਹ ਬਾਈਕ ਜਿਹੜਾ ਕਿੰਨੇ ਲੰਮੇ ਸਮੇਂ ਤੋਂ ਖੜਾ ਹੋਇਆ ਹੋਇਆ ਸੀ, ਮੈਂ ਕਿਸੇ ਹੋਰ ਤੋਂ ਲਿੱਤਾ ਸੀ। ਤਾਂ ਇਹ ਤਮਾਮ ਤਰਕ ਜਿਹੜੇ ਨੇ ਉਸ ਵਿਅਕਤੀ ਦੇ ਵੱਲੋਂ ਉਸ ਵੇਲੇ ਦਿੱਤੇ ਜਾਂਦੇ ਨੇ ਜਿਸ ਵੇਲੇ ਪੁਲਿਸ ਦੇ ਵੱਲੋਂ ਉਸ ਨੂੰ ਫੜ ਲਿੱਤਾ ਜਾਂਦਾ ਹੈ। ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਉਸ ਵਿਅਕਤੀ ਦੀ ਇੱਕ ਨਾ ਸੁਣਦੇ ਹੋਏ ਉਸ ਦਾ ਚਲਾਨ ਕੱਟ ਦਿੱਤਾ ਜਾਂਦਾ ਹੈ। ਤਾਂ ਜੇਕਰ ਤੁਸੀਂ ਵੀ ਅਜਿਹੇ ਸਲੈਂਸਰ ਲਗਾਏ ਹੋਏ ਨੇ ਤਾਂ ਤੁਹਾਨੂੰ ਵੀ ਭਾਰੀ ਜੁਰਮਾਨੇ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਤਾਂ ਦੇਖਿਆ ਜਾ ਸਕਦਾ ਹੈ ਕਿ ਵਿਅਕਤੀ ਦੇ ਵੱਲੋਂ ਆਪਣਾ ਬਚਾਅ ਕਰਨ ਦੀ ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਪੁਲਿਸ ਦੇ ਵੱਲੋਂ ਜਿਹੜਾ ਉਸ ਦਾ ਚਲਾਨ ਕੱਟ ਦਿੱਤਾ ਜਾਂਦਾ ਹੈ। ਤਾਂ ਹੋਰ ਮੌਕੇ ਤੇ ਕੀ ਕੁਝ ਹੁੰਦਾ ਹੈ, ਇੱਕ ਵਾਰ ਤੁਹਾਨੂੰ ਵੀ ਦਿਖਾ ਦਿੰਦੇ ਹਾਂ।
ਮੇਰਾ ਨਾਮ ਵਿਵੇਕ ਗੁਪਤਾ ਹੈ ਜੀ।
ਤੁਹਾਡਾ ਬੁਲਟ ਮੁਲਾਜ਼ਮ ਨੇ ਰੋਕਿਆ, ਪਟਾਕੇ ਵੱਜਦੇ ਨੇ, ਕੀ ਕਹਿਣਾ?
ਮੈਂ ਇਹਨੂੰ ਕਦੀ ਚਲਾਇਆ ਨਹੀਂ ਜੀ, ਇਹ ਮੇਰੇ ਘਰ ਹੀ ਖੜਾ ਹੁੰਦਾ। ਮੈਂ ਆਪਣੀ ਕਾਰ ਤੇ ਆਨਾ, ਇਹ ਅੱਜ ਮਜਬੂਰੀ ਦੇ ਵਿੱਚ ਮੈਨੂੰ ਲੈ ਕੇ ਆਣਾ ਪਿਆ। ਨਾ ਹੀ ਮੈਂ ਇਹਨੂੰ ਕਦੀ ਇਸ ਤਰੀਕੇ ਨਾਲ ਚਲਾਇਆ ਹੈ ਕਿ ਇਹਦੇ 'ਚ ਕੋਈ ਪਟਾਕੇ ਵੱਜਣ ਜਾਂ ਕੁਛ। ਅੱਜ ਮੈਨੂੰ ਹੁਣ ਪਤਾ ਲੱਗਿਆ ਜਦੋਂ ਇਹਨਾਂ ਨੇ ਸਟਾਰਟ ਕਰਕੇ ਦਿਖਾਇਆ ਵੀ ਪਟਾਕੇ ਵੱਜਦੇ ਜੀ ਇਹਦੇ 'ਚ।
ਜੇ ਸੈਂਸਰ ਚੇਂਜ ਕਰਾਇਆ, ਪਟਾਕੇ ਤਾਂ ਹੀ ਵੱਜਦੇ, ਐਵੇਂ ਥੋੜ੍ਹਾ ਵੱਜਣਗੇ।
ਮੈਂ ਸਲੈਂਸਰ ਨਾ ਮੈਂ ਇਹਨੂੰ ਸ਼ੁਰੂ ਤੋਂ ਕਦੀ ਚਲਾਇਆ ਨਹੀਂ ਜੀ, ਕੁਛ ਨਹੀਂ ਕੀਤਾ, ਇਹ ਘਰੇ ਹੀ ਖੜਾ ਰਹਿੰਦਾ ਜੀ ਮੇਰਾ। ਤੁਸੀਂ ਚੈੱਕ ਕਰਕੇ ਦੇਖ ਲਓ, 2011-12 ਮਾਡਲ ਹੈ, ਅਜੇ ਤੱਕ 10,000 ਤੋਂ ਵੱਧ ਨਹੀਂ ਚੱਲਿਆ ਹੋਣਾ ਕਿਲੋਮੀਟਰ ਜੀ।
ਨਵਾਂ ਲਿਆ ਸੀ, ਪੁਰਾਣਾ ਲਿਆ ਸੀ?
ਇਹ ਨਵਾਂ ਲਿਆ ਸੀਗਾ ਜੀ ਸ਼ੁਰੂ ਤੋਂ ਹੀ।
ਨਵਾਂ ਲਿਆ ਸੀ ਤੇ ਪਟਾਕਾ।
ਮਤਲਬ ਸੈਕਿੰਡ ਹੈਂਡ ਲਿਆ ਹੋਇਆ, ਸੈਕਿੰਡ ਹੈਂਡ ਹੈ ਮੇਰੇ ਕੋਲ, ਚੱਲਿਆ ਹੋਇਆ ਲਿਆ।
ਉਹੀ ਤੁਹਾਨੂੰ ਗਲਤੀ ਹੈਗੀ ਕਿ ਨਹੀਂ ਹੈਗੀ?
ਮੇਰੀ ਗਲਤੀ ਇਸ ਚੀਜ਼ ਦੀ ਹੈ ਕਿ ਮੇਰਾ ਹੈਗਾ ਆ, ਬਟ ਮੈਂ ਇਹਨੂੰ ਕਦੀ ਚਲਾਇਆ ਨਹੀਂ ਸਰ। ਨਾ ਹੀ ਮੈਂ ਇਹਦੇ ਕਦੀ ਪਟਾਕੇ ਵਜਾਏ, ਨਾ ਹੀ ਮੈਂ ਪਟਾਕੇ ਵਜਾਉਂਦਾ ਫੜਿਆ ਗਿਆ ਅਜੇ ਤੱਕ ਕਦੀ ਸਰ।
ਸ਼੍ਰੀਮਾਨ ਜੀ, ਇਹ ਸੈਂਸਰ ਚੇਂਜ ਹੈ ਤਾਂ ਹੀ ਪਟਾਕੇ ਵੱਜਦੇ।
ਸਰ, ਸਲੈਂਸਰ ਹੁੰਦਾ ਇਹ, ਮੈਨੂੰ ਪਤਾ ਸਲੈਂਸਰ ਜਿਹੜਾ, ਪਰ ਮੈਂ ਚੇਂਜ ਨਹੀਂ ਕਰਾਇਆ। ਇਹ ਮੈਂ ਸੈਕਿੰਡ ਹੈਂਡ ਲਿਆ ਆ, ਉਸ ਵੇਲੇ ਜਿਸ ਹਾਲਤ ਸੀਗਾ ਉਸ ਹਾਲਤ 'ਚ ਹੀ ਹੈਗਾ।
ਤੇ ਹੁਣ ਨੂੰ ਲਵਾਓਗੇ ਤੁਸੀਂ?
ਬਿਲਕੁਲ ਲਵਾਵਾਂਗੇ ਸਰ ਇਹਨੂੰ। ਜੇ ਮੈਨੂੰ ਅੱਜ ਪਤਾ ਲੱਗਿਆ, ਮੈਂ ਤਾਂ ਬੱਚਿਆਂ ਨੂੰ ਪੜ੍ਹਾਉਣਾ, ਮੈਂ ਇਹਨੂੰ ਲਵਾਉਂਗਾ। ਇਹਨੂੰ ਹੁਣੇ ਹੀ ਮਿੰਟ ਦੇ ਵਿੱਚ ਇਹਨੂੰ ਲਵਾ ਕੇ ਤੇ ਇਹਦੇ ਤੇ ਜੋ ਵੀ ਸਟਾਕ ਸਲੈਂਸਰ ਆਂਦਾ ਉਹ ਪਵਾਉਂਗਾ ਸਰ। ਤੇ ਨਾਲ ਸਾਰਿਆਂ ਨੂੰ ਕਹੂੰਗਾ ਵੀ ਜਿਨ੍ਹਾਂ ਦੇ ਇਹੋ ਜਿਹੇ ਪਟਾਕੇ ਪਟੂਕੇ ਵੱਜਦੇ ਆ, ਮੈਂ ਖੁਦ ਇਹਨਾਂ ਚੀਜ਼ਾਂ ਦੇ ਖਿਲਾਫ ਆ। ਮੈਂ ਬੱਚਿਆਂ ਨੂੰ 10ਵੀਂ 12ਵੀਂ ਦਿਆਂ ਨੂੰ ਪੜ੍ਹਾਉਣਾ ਤੇ ਅੱਜ ਮੈਂ ਖੁਦ ਫੀਲ, ਬਿਲਕੁਲ ਮੈਂ ਟੀਚਰ ਹਾਂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ, ਮੈਂ ਮੈਥ ਦਾ HOD ਹਾਂ। ਮੈਂ ਅੱਜ ਤੱਕ ਕਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਨਾ ਪ੍ਰੋਤਸਾਹਨ ਦਿੱਤਾ, ਨਾ ਕਦੀ ਦਊਂਗਾ। ਅੱਜ ਮੈਨੂੰ ਖੁਦ ਤੁਸੀਂ ਇਹ ਸਟਾਰਟ ਕਰਕੇ ਉੱਚਾ ਕਰਕੇ ਦਿਖਾਇਆ ਤੇ ਮੈਨੂੰ ਪਤਾ ਲੱਗਿਆ ਵੀ ਇਹ 'ਚੋਂ ਪਟਾਕੇ ਵੱਜਦੇ ਆ। ਮੈਂ 20-30 ਦੀ ਸਪੀਡ ਤੋਂ ਵੱਧ ਚਲਾਉਣ ਵਾਲਾ ਨਹੀਂ ਔਰ ਮੈਂ ਹਮੇਸ਼ਾ ਕਾਰ ਤੇ ਆਉਣਾ, ਇਹ ਮੇਰੇ ਘਰੇ ਹੀ ਖੜਿਆ ਹੁੰਦਾ ਮੋਟਰਸਾਈਕਲ।
ਦੇਖੋ ਜੀ, ਇਹ ਸਾਡੇ ਨਾ ਮਾਨਯੋਗ DGP traffic ਸਾਹਿਬ, ADCP traffic ਸਾਹਿਬ ਤੇ ACP traffic ਸਾਹਿਬ ਵੱਲੋਂ ਨਾ ਸਖਤ ਹਦਾਇਤਾਂ ਨੇ ਵੀ ਜਿੰਨੇ ਵੀ ਬੁਲਟ ਮੋਟਰਸਾਈਕਲਾਂ ਦੇ ਸਾਈਲੈਂਸਰ ਚੇਂਜ ਕੀਤੇ ਨੇ, ਉਹਨਾਂ ਦੇ ਨੰਬਰ ਪਲੇਟ ਦੇ, ਟ੍ਰਿਪਲਿੰਗ ਦੇ ਤੇ ਹੈਲਮਟ ਦੇ। ਇਹ ਜਦੋਂ ਇਹ ਕੋਈ ਵੀ ਬੰਦਾ ਬੁਲਟ ਲੈ ਕੇ ਲੰਘਦਾ, ਉਹਦੀ ਆਵਾਜ਼ ਸਾਨੂੰ ਦੂਰੋਂ ਪਤਾ ਲੱਗ ਜਾਂਦੀ ਹੈ ਵੀ ਇਹਨੇ ਸਾਈਲੈਂਸਰ ਚੇਂਜ ਕੀਤਾ ਹੋਇਆ। ਉਹ ਫਿਰ ਜਦੋਂ ਕਿਸੇ ਦਾ ਚਲਾਨ ਕਰਨਾ, ਉਹ ਕਹਿੰਦਾ ਜੀ ਮੈਂ ਮੰਗ ਕੇ ਲੈ ਕੇ ਆਇਆ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ। ਜਦੋਂ ਇਹਨਾਂ ਨੂੰ ਪਤਾ, ਅਸੀਂ ਬਕਾਇਦਾ ਅਖਬਾਰ ਦੇ ਵਿੱਚ, ਚੈਨਲਾਂ ਦੇ ਉੱਪਰ ਬਕਾਇਦਾ ਕਢਾਇਆ ਵੀ ਇਹਦਾ ਚਲਾਨ ਬਹੁਤ ਜ਼ਿਆਦਾ, ਵੀ ਤੁਸੀਂ ਪਲੀਜ਼ ਚੇਂਜ ਕਰ ਲਓ। ਅਸੀਂ ਇੱਕ ਸਾਲ ਤੋਂ ਮੁਹਿੰਮ ਚਲਾਈ ਹੋਈ ਆ ਬਈ ਇਹ ਤੁਸੀਂ ਉਤਾਰਾ ਦਿਓ।
ਸਰ, ਮੈਂ ਹੈਲਮਟ ਨਾਲ ਲੈ ਕੇ ਚੱਲਦਾ।
ਹਾਈ ਕੋਰਟ ਦੇ ਵਿੱਚ ਬਕਾਇਦਾ ਇਹਦੀ ਰਿਟ ਚੱਲਦੀ ਆ। ਕੋਈ ਵੀ ਅਸੀਂ ਆਪਣੇ ਏਰੀਏ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਿਹੜਾ ਵੀ ਚੱਲਦਾ ਕੋਈ ਵੀ ਆ, ਅਸੀਂ ਉਹਦਾ ਚਲਾਨ ਕਰ ਹੀ ਦੇਣਾ।
ਸਰ, ਮੁਹਿੰਮ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ, ਪਰ ਉਸ ਦੇ ਬਾਵਜੂਦ ਪਟਾਕੇ ਹਜੇ ਬਰਕਰਾਰ ਨੇ ਬੁਲਟਾਂ ਦੇ।
ਬੁਲਟਾਂ ਦੇ ਵਿੱਚੋਂ ਦੇਖੋ ਜੀ, 65% ਤਾਂ ਲੋਕ ਸੁਧਰ ਗਏ, 35% ਹੈਗੇ ਨੇ, 20% ਲੋਕਾਂ ਨੇ ਘਰੇ ਖੜੇ ਕਰਦੇ, 15% ਜਿਹੜੇ ਹੈਗੇ ਨੇ ਉਹ ਚੱਲ ਰਹੇ ਨੇ। ਉਹ ਅਸੀਂ ਹੁਣ ਜਿੰਨੇ ਵੀ ਟ੍ਰੈਫਿਕ ਪੁਲਿਸ ਆ, ਸਾਰਿਆਂ ਨੂੰ ਕਿਹਾ ਹੈ ਵੀ ਜਿਨ੍ਹਾਂ ਨੂੰ ਵੀ ਕੋਈ ਵੀ ਮੋਟਰਸਾਈਕਲ ਸਾਈਲੈਂਸਰ ਬਦਲਿਆ ਹੋਇਆ, ਉਹਦੇ ਚਲਾਨ ਕਰੋ।
ਇਸ ਨੂੰ ਚਲਾਨ ਕੀਤਾ ਜਾਊ।
ਬਿਲਕੁਲ ਚਲਾਨ ਜੀ।
ਤੇ ਸਰ, ਅਗਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤਾਂ ਕਿ ਇਹੋ ਜਿਹੇ ਜਿਹੜੇ ਸਲੈਂਸਰ ਪਟਾਕਿਆਂ ਨੇ ਨਾ ਲਵਾਏ ਜਾਣ?
ਉਹਨਾਂ ਨੂੰ ਇਹੀ ਅਸੀਂ ਮੈਸੇਜ ਲਾਇਆ ਸੀ, ਜਿਨ੍ਹਾਂ ਦੇ ਨਾਂ ਤੇ ਇਹ ਬਾਈਕ ਆ, ਉਹਨਾਂ ਦੇ ਫਾਦਰ ਦੇ ਖਿਲਾਫ ਦੁਬਾਰਾ FIR lodge ਕੀਤੀ ਜਾਊਗੀ। ਪਹਿਲਾਂ ਤਾਂ ਇਹਨਾਂ ਨੂੰ ਅਸੀਂ ਬਰੀਫ ਕੀਤਾ ਸੀ, ਸਕੂਲਾਂ 'ਚ ਜਾ ਕੇ ਵੀ ਬਰੀਫ ਕੀਤਾ ਸੀ ਬਈ ਤੁਸੀਂ ਪੇਰੈਂਟਸ ਮੀਟਿੰਗਾਂ ਵੀ ਇਹਨਾਂ ਨੇ ਅਟੈਂਡ ਕਰਾਈਆਂ ਸੀ, ਅਸੀਂ ਨਾਲ ਬਿਲ ਕੀਤੀਆਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਾਈਕ ਨਾ ਲੈ ਕੇ ਦਿਓ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਸਕੂਲਾਂ ਜਾ ਕੇ ਕੈਂਪ ਵੀ ਲੈ ਗਏ, ਆਪ ਹੀ ਟੀਚਰ ਆਪਣੇ ਆਪ ਨੂੰ ਦੱਸ ਰਹੇ ਨੇ।
ਹੁਣ ਸਾਨੂੰ ਤਾਂ ਪਤਾ ਨਹੀਂ ਇਹ ਟੀਚਰ ਨੇ, ਇਹ ਤਾਂ ਆਪ ਦੱਸ ਰਹੇ ਨੇ। ਅਸੀਂ ਤਾਂ ਰੂਟੀਨ ਦੀ ਚੈਕਿੰਗ ਤਰ੍ਹਾਂ ਰੋਕਿਆ, ਰੋਕਣ ਤੋਂ ਬਾਅਦ ਇਹਨਾਂ ਨੂੰ ਡਾਕੂਮੈਂਟ ਪ੍ਰੋਵਾਈਡ ਕੀਤੇ, ਜਾਂ ਨੂੰ ਸਟਾਰਟ ਕੀਤਾ, ਮੌਕੇ ਤੇ ਤੁਸੀਂ ਆ ਗਏ ਹੋ। ਹੁਣ ਇਹਨਾਂ ਨੂੰ ਪੁੱਛਿਆ ਵੀ ਡਾਕੂਮੈਂਟ ਦਿਓ ਤੇ ਇਹ ਆਪਣਾ ਜੋ ਵੀ ਹੈਗਾ ਅਸੀਂ ਆਪਣਾ ਚਲਾਨ ਕਰ ਦਾਂਗੇ। ਇਹ ਇਹਨਾਂ ਨੂੰ ਅੱਗੇ ਕੋਰਟ ਕੀ ਸਜ਼ਾ ਦਿੰਦੀ ਆ, ਜੁਰਮਾਨਾ ਕਰਦੀ ਆ, ਉਹ ਇਹਨਾਂ ਦੀ ਆ, ਇਹ ਆਪਣੇ ਉੱਤੇ।
ਆਮ ਪਬਲਿਕ ਨੂੰ ਅਪੀਲ ਹੈ ਜੀ?
ਅਸੀਂ ਤਾਂ ਆਮ ਪਬਲਿਕ ਨੂੰ ਇਹੀ ਅਪੀਲ ਕਰਦੇ ਆ ਵੀ ਟ੍ਰੈਫਿਕ ਜਿਹੜਾ ਠੰਡ ਦਾ ਮੌਸਮ ਆ, ਟ੍ਰੈਫਿਕ ਜਿੰਨੇ ਰੂਲ ਨੇ ਇਹਨੂੰ ਫੋਲੋ ਕਰੋ। ਹੈਲਮਟ ਪਾਓ, ਤੁਹਾਡੀ ਸੇਫਟੀ ਆ। ਨੰਬਰ ਪਲੇਟ ਲਵਾਓ, ਤੁਹਾਡੀ ਸੇਫਟੀ ਆ। ਟ੍ਰਿਪਲਿੰਗ ਨਾ ਕਰੋਗੇ ਤਾਂ ਤੁਹਾਡਾ ਬਚਾਅ ਹੈਗਾ।
ਮੇਰਾ ਨਾਮ ਵਿਵੇਕ ਗੁਪਤਾ ਹੈ ਜੀ।
ਤੁਹਾਡਾ ਪੁਲਿਸ ਮੁਲਾਜ਼ਮ ਨੇ ਰੋਕਿਆ, ਪਟਾਕੇ ਵੱਜਦੇ ਨੇ, ਕੀ ਕਹਿਣਾ?
ਮੈਂ ਇਹਨੂੰ ਕਦੀ ਚਲਾਇਆ ਨਹੀਂ ਜੀ, ਇਹ ਮੇਰੇ ਘਰ ਹੀ ਖੜਾ ਹੁੰਦਾ, ਮੈਂ ਆਪਣੀ ਕਾਰ ਤੇ ਆਨਾ। ਇਹ ਅੱਜ ਮਜਬੂਰੀ ਦੇ ਵਿੱਚ ਮੈਨੂੰ ਲੈ ਕੇ ਆਣਾ ਪਿਆ, ਨਾ ਹੀ ਮੈਂ ਇਹਨੂੰ ਕਦੀ ਇਸ ਤਰੀਕੇ ਨਾਲ ਚਲਾਇਆ ਹੈ।